ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਆਪ ਸਭ ਨੂੰ ਪਤਾ ਹੀ ਆ, ਪੰਜਾਬ ਦੇ ਹਾਲਾਤ ਜਿਹੜੇ ਆ ਕੁਦਰਤੀ ਆਫਤ ਕਰਕੇ ਬਹੁਤ ਜਿਹੜੇ ਵਿਗੜ ਚੁੱਕੇ ਆ। ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੜ੍ਹ ਆ ਚੁੱਕੇ ਨੇ, ਬਹੁਤ ਵੱਡਾ ਨੁਕਸਾਨ ਹੋ ਰਿਹਾ। ਔਰ ਜੇ ਅਸੀਂ ਮਾਝੇ ਖੇਤਰ ਦੀ ਗੱਲ ਕਰੀਏ ਤਾਂ ਮੈਂ ਕੱਲ੍ਹ ਅਜਨਾਲਾ ਰਮਦਾਸ ਸਾਈਡ ਗਿਆ ਔਰ ਮੇਰਾ ਬੜਾ ਮਨ ਦੁਖੀ ਹੋਇਆ। ਹਜ਼ਾਰਾਂ ਏਕੜ ਜ਼ਮੀਨਾਂ ਜਿਹੜੀਆਂ ਵਾ, ਉਹ ਡੁੱਬ ਗਈਆਂ ਵਾ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਔਰ ਇੰਨਾ ਜ਼ਿਆਦਾ ਪਾਣੀ ਕਿ ਅਸੀਂ ਵੀ ਉਸ ਪਾਣੀ ਦੇ ਵਿੱਚ ਦੀ ਗੱਡੀਆਂ ਲੈ ਕੇ ਗਏ ਔਰ ਅਖੀਰ ਜਾ ਕੇ ਗੱਗੋਮਾਹਲ ਤੋਂ ਅਗਲੇ ਬੰਨੇ ਜਾ ਕੇ ਜਿਹੜੀਆਂ ਸਾਰੀਆਂ, ਨਾ ਕੋਈ ਟਰੈਕਟਰ ਲੰਘਦਾ ਸੀਗਾ, ਨਾ ਕੋਈ ਗੱਡੀ ਲੰਘਦੀ ਸੀ, ਸਾਰਾ ਰਸਤਾ ਜਿਹੜਾ ਉੱਥੇ ਬੰਦ ਹੋ ਗਿਆ, ਰੁੜ੍ਹ ਚੁੱਕਾ ਵਾ। ਸੋ ਵੱਡੀ ਮੁਸ਼ਕਲ ਇਹ ਆ ਰਹੀ ਆ ਕਿ ਸਾਡੇ ਜਿੰਨੇ ਵੀ ਸਤਿਕਾਰਯੋਗ ਭੈਣ ਭਰਾ ਵਾ, ਇਹ 'ਚ ਕੋਈ ਦੋ ਰਾਏ ਨਹੀਂ, ਵਿਚਾਰੇ ਸਾਰੇ ਪੱਬਾਂ ਭਾਰ ਹੋ ਕੇ ਜ਼ੋਰ ਲਾ ਰਹੇ ਆ। ਕੋਈ ਪਾਣੀ ਖੜ ਰਿਹਾ ਵਾ, ਕੋਈ ਦੁੱਧ ਖੜ ਰਿਹਾ ਵਾ, ਕੋਈ ਰਾਸ਼ਨ ਖੜ ਰਿਹਾ, ਕਈਆਂ ਨੇ ਲੰਗਰ ਲਾਏ ਆ, ਕਿਉਂਕਿ ਉਹ ਬਹੁਤ ਤਗੜੇ ਹੋ ਕੇ ਸਾਡੇ ਉਹਨਾਂ ਭੈਣ ਭਰਾਵਾਂ ਦੀ ਮਦਦ ਤੇ ਆ ਗਏ ਨੇ ਸਾਡੇ ਪੰਜਾਬ ਦੇ ਲੋਕ। ਔਰ ਪ੍ਰੋਬਲਮ ਇਹ ਆ ਰਹੀ ਆ ਕਿ ਜੇ ਕੋਈ ਡੇਰੇ ਤੇ ਰਹਿ ਰਿਹਾ ਜਾਂ ਪਿੰਡ ਦੇ ਵਿੱਚ ਰਹਿ ਰਿਹਾ, ਸਾਡੇ ਕੋਲ ਉੱਥੇ ਜਾਣ ਵਾਸਤੇ ਜਿਹੜੀ ਉਹ ਪ੍ਰੋਬਲਮ ਆ ਰਹੀ ਸੀਗੀ। ਕਈ ਕਿਸ਼ਤੀਆਂ, ਭਾਵੇਂ ਕਾਫੀ ਪ੍ਰਸ਼ਾਸਨ ਨੇ ਬਹੁਤ, ਸਾਡੇ ਸਤਿਕਾਰਯੋਗ ਮੈਡਮ, ਡੀਸੀ ਮੈਡਮ, ਆਪਣੇ ਐਸਐਸਪੀ ਸਾਹਿਬ ਲੱਗੇ ਨੇ, ਉਹਨਾਂ ਨੇ ਬਹੁਤ ਕਿਸ਼ਤੀਆਂ ਪ੍ਰੋਵਾਈਡ ਕਰਾ ਕੇ ਦਿੱਤੀਆਂ। ਪਰ ਕੱਲ੍ਹ ਜਦੋਂ ਮੈਂ ਗੱਗੋਮਾਹਲ ਗਿਆ ਤੇ ਉੱਥੇ ਇੱਕ ਬੜੀ ਵੱਡੀ ਪ੍ਰੋਬਲਮ ਸੀ, ਕਾਫੀ ਬੰਦੇ ਬਾਹਰ ਖੜ੍ਹੇ ਸੀ। ਉਹ ਕਹਿੰਦੇ, "ਭਾਜੀ, ਸਾਨੂੰ ਇੱਕ ਕਿਸ਼ਤੀ ਚਾਹੀਦੀ ਹੈ, ਸਾਡੇ ਉੱਥੇ ਪਿੰਡਾਂ ਦੇ ਵਿੱਚ ਕਈ ਬਜ਼ੁਰਗ ਮਾਂ-ਬਾਪ ਨੇ ਜਿਹੜੇ ਛੱਤਾਂ ਦੇ ਉੱਤੇ ਖਲੋ ਕੇ ਵਿਚਾਰੇ ਰੋ ਰਹੇ ਸੀਗੇ, ਜਿਨ੍ਹਾਂ ਦੇ ਸਿਰਾਂ ਦੇ ਉੱਤੇ ਛੱਤਾਂ ਨਹੀਂ ਰਹਿ ਗਈਆਂ। ਤੇ ਸੋ ਉਹਨਾਂ ਵਾਸਤੇ ਆਪਣੇ ਕੋਲ ਪਹੁੰਚਣ ਵਾਸਤੇ ਕੁਛ ਨਹੀਂ, ਕਿਉਂਕਿ ਪਾਣੀ ਇੰਨਾ ਜ਼ਿਆਦਾ ਚੜ੍ਹ ਗਿਆ ਕਿ ਬੰਦੇ ਤੋਂ ਉੱਪਰ ਦੀ ਪਾਣੀ ਆ ਤੇ ਤੁਰ ਕੇ ਜਾਇਆ ਨਹੀਂ ਜਾ ਸਕਦਾ।" ਸੋ ਮੈਂ ਉੱਥੋਂ ਫਿਰ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਮੈਂ ਬੇਨਤੀ ਕੀਤੀ ਕਿ ਆਪਾਂ ਇਹ ਜਿਹੜਾ ਵਾ ਕਿ ਇਹਦੇ ਵਾਸਤੇ ਕੁਛ ਨਾ ਕੁਛ ਕਰੀਏ। ਔਰ ਉਹਨਾਂ ਨੇ ਮੈਨੂੰ ਵਧੀਆ ਜਿਹੜਾ ਰਿਸਪੌਂਸ ਦਿੱਤਾ ਕਿ ਕੋਈ ਗੱਲ ਨਹੀਂ ਭਾਜੀ, ਮੈਂ ਕਰ ਰਿਹਾ ਤਾਂ ਜਲਦੀ ਤੋਂ ਜਲਦੀ। ਮੈਂ ਫਿਰ ਆਪਣੇ ਘਰ ਆ ਕੇ ਵੀ ਇਹ ਸਲਾਹ ਕੀਤੀ ਕਿ ਵੇਖੋ, ਸੱਚੇ ਪਾਤਸ਼ਾਹ ਵਾਹਿਗੁਰੂ ਦਾ ਦਿੱਤਾ ਸਾਡੇ ਸਾਰਿਆਂ ਕੋਲ ਬਹੁਤ ਕੁਛ ਹੈ, ਪਰ ਯਾਰ ਜੇ ਆਪਾਂ ਇਸ ਸਮੇਂ ਆ ਕੇ ਵੀ ਆਪਣੇ ਭੈਣ ਭਰਾਵਾਂ ਦੀ ਮਦਦ ਨਾ ਕਰ ਸਕੇ ਤੇ ਵੇਖੋ, ਫਿਰ ਮਾੜੀ ਗੱਲ ਆ ਆਪਾਂ ਨੂੰ ਸਾਰਿਆਂ ਨੂੰ, ਕਿਉਂਕਿ ਗੁਰੂ ਦੀ ਕਿਰਪਾ ਨਾਲ ਆਪਾਂ ਸਾਰੇ ਸੇਫ ਬੈਠੇ ਆ। ਗੁਰੂ ਕਿਰਪਾ ਕਰੇ ਅਸੀਂ ਸੇਫ ਹੀ ਰਹੀਏ। ਪਰ ਜਿਨ੍ਹਾਂ ਦੇ ਅੱਜ ਉੱਥੇ ਜਾ ਕੇ ਹਾਲਾਤ ਵੇਖ ਕੇ ਆਓ, ਇੱਕ ਵਾਰ ਜਾਓ ਤੁਸੀਂ ਅਜਨਾਲੇ ਵਾਲੀ ਸਾਈਡ, ਕੀ ਬਣ ਰਿਹਾ ਉੱਥੇ ਜਾ ਕੇ, ਤੁਹਾਡਾ ਆਪੇ ਮਨ ਮਹਿਸੂਸ ਕਰੂਗਾ, ਤੁਹਾਡਾ ਦਿਲ ਮਹਿਸੂਸ ਕਰੂਗਾ ਕਿ ਯਾਰ ਮੈਂ ਤਿਲ ਫੁੱਲ ਪਾ ਕੇ ਇਹਨਾਂ ਬੰਦਿਆਂ ਦੀ ਮਦਦ ਕਰਾਂ। ਸੋ ਮੈਂ ਜਿੱਥੇ ਅੱਜ ਆਪਣੇ ਵੱਲੋਂ ਇੱਕ 5 ਲੱਖ ਦਾ ਚੈੱਕ ਡੀਸੀ ਸਾਹਿਬਾਨ ਨੂੰ ਔਰ ਐਸਐਸਪੀ ਸਾਹਿਬ ਨੂੰ ਉੱਥੇ ਮੈਂ ਮਿਲ ਕੇ ਇੱਕ 5 ਲੱਖ ਦਾ ਚੈੱਕ ਆਪਦੇ ਨਿੱਜੀ ਖਾਤੇ 'ਚੋਂ ਦੇ ਕੇ ਆਇਆ। ਔਰ ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿੰਨੇ ਮੇਰੇ ਸਤਿਕਾਰਯੋਗ ਮੋਹਤਬਰ ਸੱਜਣ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਇੱਕ ਮੀਟਿੰਗ ਕਰੀਏ, ਆਪਾਂ ਬੈਠ ਕੇ ਤਿਲ ਫੁੱਲ ਆਪਾਂ ਇਕੱਠਾ ਕਰੀਏ। ਜੋ ਵੀ ਆ, ਵੇਖੋ, ਕੁਦਰਤ ਦੇ ਅੱਗੇ ਕੋਈ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸਾਡੇ ਸਤਿਕਾਰਯੋਗ ਭਗਵੰਤ ਸਿੰਘ ਮਾਨ ਜੀ ਹੋਣਾਂ ਨੇ ਵੀ ਵਿਚਾਰਿਆਂ ਨੇ ਇੱਕ ਦਿਨ ਬੜੇ ਭਾਵੁਕ ਮਨ ਦੇ ਨਾਲ ਇਹ ਗੱਲ ਕਹੀ ਸੀ ਕਿ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਗਿਆ, ਤੇ ਉਹਨਾਂ ਨੇ ਵੀ ਇਹ ਕਿਹਾ ਕਿ ਜਿੰਨੇ ਸਾਡੇ ਐਮਐਲਏ ਸਾਹਿਬਾਨ ਨੇ, ਉਹਨਾਂ ਸਾਰਿਆਂ ਦੀ ਇੱਕ ਇੱਕ ਤਨਖਾਹ ਕੱਟ ਕੇ ਜਿਹੜੀ ਆ ਉਹ ਇੱਧਰ ਲਾਈ ਜਾਵੇਗੀ। ਜੀ ਤਾਂ ਉਸੇ ਤਹਿਤ ਹੀ ਮੈਂ ਅੱਜ 5 ਲੱਖ ਦਾ ਚੈੱਕ ਡੀਸੀ ਸਾਹਿਬਾਨ ਨੂੰ ਦੇ ਕੇ ਆਇਆ। ਤੇ ਮੈਂ ਤੁਹਾਨੂੰ ਵੀ ਇਹ ਬੇਨਤੀ ਕਰਦਾ ਹਲਕੇ ਵਾਲਿਆਂ ਨੂੰ ਕਿ ਸਾਰੇ ਰਲ ਮਿਲ ਕੇ ਆਪਾਂ ਤਿਲ ਫੁੱਲ ਜਿੰਨਾ ਵੀ ਯੋਗਦਾਨ ਪਾ ਸਕਦੇ ਹਾਂ ਪਾਈਏ, ਕੋਈ ਮਹਾਰਾਜ ਕਮੀ ਨਹੀਂ ਰਹਿਣ ਦਊਗਾ, ਕਿਉਂਕਿ ਜੇ ਅੱਜ ਆਪਾਂ ਕਿਸੇ ਦੁਖੀ ਦੇ ਸਿਰ ਦੇ ਉੱਤੇ ਕੋਈ ਮਾੜੀ ਚੰਗੀ ਛੱਤ ਪਾ ਸਕਦੇ ਹਾਂ ਜਾਂ ਕਿਸੇ ਗਰੀਬ ਦਾ